ਦੇਖੋ, ਨਿੱਕੇ ਨਿੱਕੇ ਬੱਚੇ ਵੀ ਜਿਹੜੇ ਹੈਗੇ ਬਰਸ਼ੀ ਦੇ ਵਿੱਚ ਆਏ ਆ। ਤੇ ਪੁੱਤ, ਕੀ ਨਾਮ ਹੈ ਤੇਰਾ?
ਸਾਡੇ ਸਿੱਧੂ।
ਤੇ ਸਿੱਧੂ ਫਿਰ ਸਿੱਧੂ ਮੂਸੇਵਾਲਾ ਥਾਪੀ ਕਿਵੇਂ ਮਾਰਦਾ ਹੁੰਦਾ ਸੀਗਾ? ਐਂ ਕਰਕੇ ਮਾਰਦਾ ਸੀਗਾ। ਇੱਕ ਵਾਰੀ ਫੇਰ ਮਾਰ ਕੇ ਦਿਖਾ ਦੇ। ਓ, ਕਿਹੜਾ ਗੀਤ ਪਸੰਦ ਆ ਸਿੱਧੂ ਦਾ?
ਇੱਕ ਦਸ ਪੁੱਤ।
ਦਸ ਪੁੱਤ ਤੇਰਾ ਹੈੱਡ ਡਾਊਨ ਕਰ ਤੋਂ। ਹਾਂ, ਤੁਸੀਂ ਕਿਹੜਾ ਗੀਤ ਤਿਆਰ ਕੀਤਾ, ਕਿਹੜਾ ਗੀਤ ਲਿਖ ਕੇ ਲੈ ਕੇ?
ਮੇਰੀ ਮੰਮਾ ਜੀ ਨੇ ਲਿਖਿਆ ਗਾ ਵੀ ਉਨੱਤੀ ਮਈ ਬਲੈਕ ਡੇ, ਮੇਰਾ ਗੀਤ ਵੀ ਆਇਆ ਹੋਇਆ YouTube।
ਤੁਹਾਡਾ ਗੀਤ ਵੀ ਆਇਆ ਹੋਇਆ? ਕਿਹੜਾ ਹੈਗਾ, ਸੁਣਾਓਗੇ?
ਹਾਂਜੀ। ਉਨੱਤੀ ਮਈ ਦਿਨ ਚੜਿਆ ਕਾਲਾ ਓਏ, ਜੱਟ ਮਾਰਦਾ ਮੂਸੇ ਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਸਰਬਨ ਵਰਗਾ ਪੁੱਤ ਮਾਪਿਆਂ ਦਾ, ਜੱਗ ਤੇ ਨਾਮ ਕਮਾ ਗਿਆ ਓਏ। ਸਿਰ ਤੇ ਬੰਨ ਕੇ ਪਗੜੀ ਜੱਟਾ, ਵੈਲ ਵੋਟ ਤੇ ਛਾ ਗਿਆ ਓਏ। ਸੱਪਾਂ ਨੂੰ ਦੁੱਧ ਰਿਹਾ ਪਿਲਾਉਂਦਾ, ਪੀ ਪੀ ਕੇ ਡੰਗ ਮਾਰ ਗਏ। ਤੇਰੇ ਸਿਰ ਤੋਂ ਚੱਲੇ ਜਿਹੜੇ, ਉਹੀ ਨਿਕਲੀਆਂ ਲੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ।
ਬਹੁਤ ਵਧੀਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ ਜੀ।
ਛੇਵੀਂ ਦੇ ਵਿੱਚ। ਇਹ ਤੁਹਾਡੇ ਬ੍ਰਦਰ ਹੈ? ਤੈਨੂੰ ਥਾਪੀ ਮਾਰਨੀ ਕਿਹਨੇ ਸਿਖਾਈ ਆ?
ਆਪੇ ਮਾਰਦਾ ਜੀ।
ਇੱਕ ਵਾਰੀ ਹੋਰ ਮਾਰ ਦੇ। ਥਾਪੀ ਕਿਵੇਂ ਮਾਰਦਾ ਹੁੰਦਾ ਸਿੱਧੂ ਮੂਸੇਵਾਲਾ?
ਇਹਨੂੰ ਗੀਤ ਵੀ ਆਉਂਦਾ ਜੀ, ਦੋ ਸੌ ਪਚਾਨਵੇਂ ਜੀ।
ਦੋ ਸੌ ਪਚਾਨਵੇਂ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸਿਮਰਜੀਤ ਸਿੰਘ ਹੈ ਮੈਮ।
ਜੀ।
ਵੀਰੇ ਦੇ ਜਾਣ ਦਾ ਤਾਂ ਬਹੁਤ ਅਫਸੋਸ ਹੈ, ਕਦੇ ਪੂਰਾ ਤਾਂ ਨਹੀਂ ਹੋ ਸਕਦਾ ਇਹ ਘਾਟਾ ਕਦੇ ਵੀ, ਹਨਾ।
ਜੀ।
ਪਰ ਜਿਹੜੇ ਆਪਣੇ ਲੋਕ ਗਏ ਆ, ਹਨਾ, ਜਿਨ੍ਹਾਂ ਨੇ ਸਰਕਾਰ ਨੇ ਨਿਆਂ ਤਾਂ ਕੀ ਦਿਵਾਉਣਾ, ਸਮੇਂ ਦੀ ਸਰਕਾਰ ਕਦੇ ਨਿਆਂ ਦੀ ਤਾਂ ਉਮੀਦ ਹੀ ਨਾ ਕਰੀਏ ਆਪਾਂ ਹੁਣ, ਹਨਾ। ਤਾਂ ਮੈਂ ਬਾਪੂ ਜੀ ਨੂੰ ਇਹ ਕਹਿ, ਬਾਪੂ ਜੀ ਨੇ ਹੁਣ ਥੋੜ੍ਹੇ ਦਿਨ ਪਹਿਲਾਂ ਐਲਾਨ ਕੀਤਾ ਸੀਗਾ ਵੀ ਮੈਂ ਐਮਪੀ ਦੀਆਂ ਵੋਟਾਂ 'ਚ ਖੜਾ ਹੋਣਾ। ਤਾਂ ਮੈਂ ਸਾਰੇ ਪੰਜਾਬ ਦੇ ਸਮੁੱਚ ਸਮੁੱਚੇ ਪੰਜਾਬ ਤੇ ਆਪਣੇ ਬਠਿੰਡੇ ਜਾਂ ਮਾਨਸਾ ਦੇ ਏਰੀਆ ਦੇ ਲੋਕਾਂ ਨੂੰ ਹੁਣ ਜ਼ਰੂਰ ਅਰਦਾਸ ਕਰਦਾ, ਹੱਥ ਜੋੜ ਕੇ ਬੇਨਤੀ ਵੀ ਕਰਦਾ ਵੀ ਆਪਾਂ ਹੁਣ ਬਾਪੂ ਜੀ ਨੂੰ ਜ਼ਰੂਰ ਜਿਤਾਉਣਾ, ਕਿਉਂਕਿ ਜੇ ਆਪਾਂ ਇਹਨਾਂ ਨੂੰ ਹੁਣ ਜਿਤਾਵਾਂਗੇ ਫੇਰ ਹੀ ਕੋਈ ਆਪਾਂ ਨੂੰ ਨਿਆਂ ਦੀ ਉਮੀਦ ਮਿਲੂਗੀ, ਨਹੀਂ ਤਾਂ ਸਰਕਾਰਾਂ ਦੇ ਲਾਰੇ ਤੇ ਸਾਰੇ ਹੀ ਕੁਆਰੇ, ਕਿਸੇ ਦਾ ਕੁਝ ਨਹੀਂ ਬਣਨਾ ਇਹ ਤੋਂ ਬਾਅਦ।
ਹੂੰ। ਅੱਜ ਜੀ ਬਾਈ ਨੂੰ ਪਿਆਰ ਕਰਨ ਵਾਲੇ ਲੱਖਾਂ ਨਹੀਂ ਹਜ਼ਾਰਾਂ ਲੋਕ ਆਏ ਨੇ ਤੇ ਹਜ਼ਾਰਾਂ ਦੀਆਂ ਲੋਕਾਂ ਦੀਆਂ ਜਿਹੜੀਆਂ ਅੱਖਾਂ ਅੱਜ ਵੀ ਪਾਣੀ ਦੇ ਨਾਲ ਨਮ ਨੇ। ਕੀ ਕਹਿਣਾ ਚਾਹੁੰਦੇ?
ਹਾਂ, ਕੌਮ ਦਾ ਹੀਰਾ ਜਾ ਵੜਿਆ ਜੀ ਇਹ ਹੱਥਾਂ 'ਚ, ਸਹੀ
ਜੀ। ਸੋ ਤੁਸੀਂ ਵੀ ਇਮੋਸ਼ਨਲ ਨਾ ਹੋਵੋ
ਹੀਰਾ ਚਲਾ ਗਿਆ ਹੱਥਾਂ 'ਚੋਂ ਸਾਡੇ, ਕਿਉਂਕਿ ਮੈਨੂੰ ਇੰਨਾ ਅਫਸੋਸ ਹੈ।
ਜੀ।
ਮੈਂ ਕਈ ਇੱਥੇ ਮੈਂ ਕਈ ਧਰਨਿਆਂ 'ਚ ਪਹਿਲਾਂ ਵੀ ਸਟੇਜ 'ਤੇ ਵੀ ਬੋਲਦਾ ਰਿਹਾ, ਅੰਮ੍ਰਿਤਸਰ ਅੰਮ੍ਰਿਤਪਾਲ ਵਾਸਤੇ ਵੀ ਮੈਂ ਬੋਲਿਆ ਸੀਗਾ, ਤੇ ਹੁਣ ਇਹ ਤੋਂ ਪਹਿਲਾਂ ਮੈਂ ਦੀਪ ਸਿੱਧੂ ਵਾਸਤੇ ਬੋਲਿਆ, ਵੀਰੇ ਵਾਸਤੇ ਵੀ ਕਈ ਸਟੇਜਾਂ 'ਤੇ ਬੋਲਿਆ, ਧਰਨਿਆਂ 'ਤੇ, ਕਿਸਾਨੀ ਧਰਨਿਆਂ 'ਚ ਵੀ ਮੈਂ ਬੋਲਦਾ ਰਿਹਾ।
ਹੂੰ। ਜੀ।
ਤਾਂ ਅਫਸੋਸ ਹੁੰਦਾ ਵੀ ਆਪਣਾ ਆਪਦਾ ਕੋਈ ਚਲਾ ਗਿਆ।
ਤੇ ਇਸ ਗੱਲ ਦਾ ਇਸ ਗੱਲ ਦਾ ਸਾਰਿਆਂ ਨੂੰ ਹੀ ਅਫਸੋਸ ਹੈ, ਹਰੇਕ ਦੇ ਦਿਲ 'ਚ ਇਹ ਹੈ, ਭਾਵੇਂ ਦੀ ਕਿਸੇ ਦਾ ਕੋਈ ਰਿਸ਼ਤਾ ਸੀ ਜਾਂ ਨਹੀਂ ਸੀ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ।
ਜੀ। ਹੂੰ
ਉਹ ਕਹਿੰਦਾ ਹੁੰਦਾ ਸੀ ਨਾ, ਨਾਮ ਸੁਣ ਲੋਕਾਂ ਦੇ ਪਸੀਨੇ ਛੁੱਟਦੇ, ਪਸੀਨੇ ਛੁੱਟਦੇ ਆ ਹੁਣ ਵੀ ਉਹਨਾਂ ਦੇ।
ਹੂੰ ਹੂੰ
ਜਿੱਦੇ ਉਹਦਾ ਗਾਣਾ ਆਉਣਾ ਹੁੰਦਾ, ਕੋਈ ਗਾਣਾ ਰਿਲੀਜ਼ ਹੁਣ ਵੀ ਨਹੀਂ ਹੁੰਦਾ, ਉਹਦੇ ਬਰਾਬਰ ਕਿਸੇ ਦੀ ਹਿੰਮਤ ਨਹੀਂ ਵੀ ਗਾਣਾ ਰਿਲੀਜ਼ ਕਰ ਜੇ, ਕਿਉਂਕਿ ਉਹ ਜੋ ਚੀਜ਼ ਸੀਗੀ ਉਹੀ ਸੀਗਾ।
ਜੀ ਜੀ। ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਸੀ।
ਨਾ ਉਹਦੇ ਵਰਗਾ ਕੋਈ ਬਣ ਸਕਦਾ, ਨਾ ਬਣ ਸਕੇ, ਨਾ ਰਹਿੰਦੀ ਦੁਨੀਆ ਤੱਕ ਅੱਗੇ ਕੋਈ ਆ ਸਕੇ।
ਜੀ। ਹੂੰ
ਮੈਂ ਤਾਂ ਇਹੀ ਕਹੂੰਗਾ, ਜਿਹੜਾ ਆਪਣਾ ਛੋਟਾ ਸਿੱਧੂ ਮੂਸੇਵਾਲਾ ਵੀਰ ਆਇਆ, ਤਾਂ ਮਾਤਾ ਪਿਤਾ ਜੀ ਨੂੰ ਉਹਨਾਂ ਦੇ ਸਾਰੇ ਉਹਨਾਂ ਦੀ ਜ਼ਿੰਦਗੀ ਨੂੰ ਉਮਰ ਲੰਮੀ ਕਰੇ ਤੇ ਉਹਨਾਂ ਦਾ ਸਾਥ ਉਹਨਾਂ ਦਾ ਉਹ ਵੀਰ ਨੂੰ ਹੌਲੀ ਹੌਲੀ ਅੱਗੇ ਲਿਆ ਕੇ ਕਿਸੇ ਦਿਨ ਦੇਖੋ, ਸਾਡੀ ਉਮਰ ਇੰਨੀ ਕੁ ਹੈ ਕਿ ਕੀ ਪਤਾ ਅਸੀਂ ਦੇਖ ਵੀ ਨਾ ਸਕੀਏ ਉਹਨਾਂ ਨੂੰ ਬੋਲ ਗਾਉਂਦੇ ਹੋਏ, ਪਰ ਜਦੋਂ ਉਹ ਦੁਨੀਆ 'ਚ ਆਊਗਾ, ਬਿੱਲ ਬੋਰਡ ਤੋਂ ਵੀ ਉੱਤੋਂ ਦੀ ਨਾਮ ਜਾਊਗਾ ਉਹਦਾ।
ਹੂੰ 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 ਜੀ।
ਤੇ ਲੋਕ ਅੱਜ ਵੀ ਉਹਨਾਂ ਨੂੰ ਭੁੱਲਣਾ ਨਹੀਂ ਚਾਹੁੰਦੇ ਕੋਈ ਵੀ।
ਹੂੰ
ਹਰ ਹਰ ਰੋਜ਼ ਕੋਈ ਨਾ ਕੋਈ ਗੱਲ ਕਰਦੇ ਆ, ਜਦ ਜਿੰਨੇ ਵੀ ਲੋਕ ਸਾਡੇ ਤੱਕ ਆਉਂਦੇ ਆ, ਤਾਂ ਅਸੀਂ ਹਰ ਰੋਜ਼ ਇਹੀ ਗੱਲ ਅਰਦਾ ਲੋਕਾਂ ਨੂੰ ਅਸੀਂ ਹਰ ਰੋਜ਼ ਬੇਨਤੀ ਕਰਦੇ ਹਾਂ ਵੀ ਅਸੀਂ ਵੀਰ ਦੇ ਨਾਲ ਖੜੀਏ, ਵੀਰ ਦਾ ਸਾਥ ਦੇਈਏ।
ਜੀ।
ਅਗਰ ਅਸੀਂ ਅੱਜ ਵੀ ਹੁਣ ਵੀ ਹਾਲੇ ਤੱਕ ਨਿਆਂ ਨਹੀਂ ਮਿਲ ਸਕਿਆ, ਨਿਆਂ ਤਾਂ ਬਾਹਲੀ ਦੂਰ ਦੀ ਗੱਲ ਹੈ, ਕਿਉਂਕਿ ਸਰਕਾਰਾਂ ਨੇ ਤਾਂ ਸਿਕਿਉਰਟੀਆਂ ਤੱਕ ਖੋਹ ਲਈਆਂ।
ਹੂੰ
ਸਰਕਾਰ ਕੀ ਆਈ, ਸਿਕਿਉਰਿਟੀ ਖੋਹ ਲਈ ਯਾਰ, ਕੋਈ ਸ਼ਰਮ ਨਹੀਂ ਆਉਂਦੀ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੇਈ ਜਾਂਦੇ ਹੋ?
ਹੂੰ ਕੀ ਲੱਗਦਾ ਜੇ ਸਿਕਿਉਰਿਟੀ ਹੁੰਦੀ, ਕੀ ਲੱਗਦਾ ਜੇ ਸਿਕਿਉਰਿਟੀ ਹੁੰਦੀ ਤਾਂ ਅੱਜ ਬਾਈ ਜੀ ਆਪਣੇ ਵਿੱਚ ਹੁੰਦੇ?
ਹਾਂਜੀ, ਜੇ ਸਿਕਿਉਰਿਟੀ ਹੁੰਦੀ ਤਾਂ ਬਾਈ ਜੀ ਆਪਣੇ ਵਿੱਚ ਹੀ ਹੁੰਦੇ।
ਹੂੰ
ਜੇ ਸਿਕਿਉਰਿਟੀ ਹੁੰਦੀ ਤਾਂ ਸਾਰੇ ਆਪਣੇ ਵਿੱਚ ਹੁੰਦੇ।
ਹੂੰ
ਦੇ ਕੁਛ ਪਿੰਡ ਦੇ ਲੋਕਾਂ ਤੋਂ ਵੀ ਮੈਨੂੰ ਬਹੁਤ ਇਹ ਆ ਵੀ ਜਿਤਾਇਆ ਕਿਉਂ ਨਹੀਂ ਵੀਰ ਨੂੰ, ਬਹੁਤ ਅਫਸੋਸ ਹੋਇਆ ਵੀ ਜਿਹਨੇ ਤੁਹਾਡੇ ਵਾਸਤੇ ਕੈਂਸਰ ਦੇ ਹਸਪੀਟਲ ਖੋਲ੍ਹਣੇ ਚਾਹੇ।
ਹੂੰ ਹੂੰ
ਕਈ ਲੋਕਾਂ ਨੇ ਇੱਕ ਵਾਰ ਇੱਕ ਬੰਦਾ ਦੱਸ ਰਿਹਾ ਸੀਗਾ, ਕਹਿੰਦਾ ਮੈਂ ਵੀਰੇ ਨੂੰ ਮਿਲਣ ਆਇਆ, ਬਾਹਰੋਂ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਤਾਂ ਵੀਰੇ ਨੇ ਬਾਪੂ ਜੀ ਤੋਂ ਪੈਸੇ ਲੈ ਕੇ ਤੀਹ ਚਾਲੀ ਹਜ਼ਾਰ ਰੁਪਏ ਮੈਨੂੰ ਹੀ ਦੇਤਾ, ਕਹਿੰਦਾ ਪੰਜ ਵੀਹ ਹਜ਼ਾਰ ਦਾ ਮੋਟਰਸਾਈਕਲ ਹੋਵੇ, ਆਲਾ ਤੀਹ ਚਾਲੀ ਹਜ਼ਾਰ ਰੁਪਏ ਦਿੱਤਾ ਵੀ ਤੂੰ ਨਵਾਂ ਲੈ ਲੈ ਮੋਟਰਸਾਈਕਲ ਯਾਰ, ਕਿੱਡੀ ਕੀ ਗੱਲ ਹੈ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਦੇ ਕਲਾਕਾਰ ਤਾਂ ਹੱਥ ਮਿਲਾਉਣਾ ਵੀ ਨਹੀਂ ਪਸੰਦ ਕਰਦੇ ਸੀ।
ਜੀ।
ਉਹ ਕਿਸੇ ਦੇ ਕੱਪੜੇ ਮੈਲੇ, ਚੱਪਲਾਂ, ਕਿਸੇ ਵੀ ਕਿਵੇਂ ਵੀ ਆਉਂਦਾ ਤਾਂ ਉਹਨੇ ਨਾਲ ਗਲੇ ਘੁੱਟ ਕੇ ਮਿਲਦਾ ਸੀਗਾ।
ਹੂੰ
ਇਹ ਬਹੁਤ ਵੱਡੀਆਂ ਗੱਲਾਂ ਸੀ, ਜਿੰਨਾ ਚਿਰ ਆਪਾਂ ਸਮਝੇ ਨਹੀਂ, ਆਪਾਂ ਸਮਝ ਹੀ ਨਹੀਂ ਸਕੇ ਯਾਰ। ਉਹਨੂੰ ਗਵਾ ਕੇ ਅੱਜ ਆਪਾਂ ਇੱਥੇ ਧਰਨੇ ਲਾਉਂਦੇ ਫਿਰਦੇ ਹਾਂ, ਪਹਿਲਾਂ ਉਹਦਾ ਸਾਥ ਨਹੀਂ ਦਿੱਤਾ ਯਾਰ।
ਬਿਲਕੁਲ। ਹੂੰ
ਉਹਨੂੰ ਜਿਤਾ ਦਿੰਦੇ ਤਾਂ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ ਸੀ।
ਜੀ, ਧੰਨਵਾਦ ਜੀ। ਮਾਤਾ, ਕਿੱਥੋਂ ਆਏ ਹੋ ਤੁਸੀਂ?
ਖਾਲਸਾ ਵਾਹਿਗੁਰੂ ਜੀ। ਅਸੀਂ ਬੱਪੀਆਣੇ ਤੋਂ।
ਅੱਜ ਪੁੱਤ ਦੀ ਬਰਸ਼ੀ ਹੈ, ਕਿੱਥੇ ਤਾਂ ਮਾਵਾਂ ਖੁਸ਼ ਹੋ ਕੇ ਆਉਂਦੀਆਂ ਵੀ ਆਪਦੇ ਪੁੱਤ ਨੂੰ ਮਿਲਣ ਚੱਲੇ ਆ।
ਹਾਂ ਹਾਂ, ਮੈਂ ਤਾਂ ਦੇ ਮੈਂ ਤਾਂ ਦੇਖਣ ਨਹੀਂ ਰੋਨੀ ਆ।
ਹੈਂ?
ਮੈਨੂੰ ਕਹਿੰਦਾ ਭਲੂੰਗੜੀ ਦੇਈ ਮਾਸੀ, ਮੈਨੂੰ ਦੇ ਕੇ ਆਈ ਅੰਦਰਲੇ ਘਰ ਭਲੂੰਗੜੀ ਬੁਣੀ ਪਈ ਅੱਜ ਬਰਸੀ।
ਤੁਸੀਂ ਮੂਸੇ ਵਾਲੇ ਤੋਂ ਆ?
ਨਾ ਨਾ, ਬੱਪੀਆਂ ਨੇ ਤੋਂ, ਬੱਪੀਆਂ ਤੋਂ ਮਾਨਸਾ ਸਾਡੇ ਘਰੇ ਜਾ ਕੇ ਆਇਆ, ਆਪ ਮੇਰੇ ਨਾਲ ਗੱਲਾਂ ਕਰਕੇ ਆਇਆ, ਫੋਟੋ ਲਾ ਕੇ ਆਇਆ ਮੇਰੇ ਮੋਬਾਈਲ ਤੇ।
ਇੱਥੋਂ ਹੀ ਹੋ? ਬੱਪੀਆਂ ਦੇ ਤੋਂ। ਅੱਛਾ, ਜਾ ਕੇ ਆਇਆ। ਅੱਛਾ, ਇਹ ਉਹਨਾਂ ਨੇ ਆਪ ਲਾਈ ਹੋਈ ਆ?
ਹਾਂ, ਆਪ ਲਾਈ ਆ ਉਹਦੇ ਹੱਥ ਨਾਲ।
ਆ ਦੇਖੋ ਜੀ, ਕਹਿੰਦੀ ਬੇਬੇ ਕਹਿੰਦੀ ਆ ਕਿ ਸਿੱਧੂ ਮੂਸੇਵਾਲੇ ਨੇ ਮੇਰੀ ਆਪਦੀ ਫੋਟੋ ਜਿਹੜੀ ਕਿ ਮੇਰੇ ਫੋਨ ਤੇ ਲਾਈ ਆ।
ਹਾਂ, ਉਹਦੇ ਹੱਥ ਨਾਲ ਲਾਈ ਆ।
ਹਾਂ, ਤੇ ਫਿਰ ਮਾਂ ਇਹਨੂੰ ਸਾਂਭ ਸਾਂਭ ਰੱਖਿਆ?
ਗੱਲਾਂ ਕਰਕੇ ਆਇਆ ਮੇਰੇ। ਹਾਂ, ਮੈਂ ਖੋਂਦੀ ਨੀ ਇਹਨੂੰ ਮੋਬਾਈਲ ਨੂੰ।
ਹਾਂ, ਸੀਨੇ ਨਾਲ ਲਾ ਕੇ ਰੱਖਿਆ।
ਹਮ, ਹਾਂ, ਉਹ ਤਾਂ ਜੇ ਜਿਉਂਦਾ ਰਹਿੰਦਾ ਨਾ ਬੇਟਾ, ਤਾਂ ਸਾਰੇ ਪੰਜਾਬ ਨੂੰ ਬਣਾ ਆਂਦਾ।
ਹੂੰ ਹਾਂ ਹਾਂ।
ਹਾਂ, ਪੰਜਾਬ ਵਾਲਿਆਂ ਨੇ ਨਾ ਵੋਟਾਂ ਨਹੀਂ ਪਾਈਆਂ ਮੈਨੂੰ।
ਅੱਜ ਫਿਰ ਮਾਂ ਫਿਰ ਦੁਬਾਰਾ ਸਿੱਧੂ ਮੂਸੇਵਾਲੇ ਨੂੰ ਉਡੀਕਦੀ ਨਹੀਂ ਤੂੰ?
ਹਾਂ, ਉਡੀਕਦੀ ਹਾਂ, ਹੁਣ ਸਾਡਾ ਕਾਲਜਾ ਠਰ ਗਿਆ।
ਹਾਂ।
ਹਾਂ।
ਸਾਡਾ ਖਾ- ਛੋਟਾ ਸਿੱਧੂ ਆ ਗਿਆ ਸਾਡਾ, ਰੱਬ ਨੇ ਕਾਲਜਾ ਠਾਤਾ ਹਾਰਤਾ, ਪਰ ਉਹੋ ਜਿਹਾ ਕੰਮ ਨਹੀਂ, ਉਹ ਉਹ ਨਹੀਂ ਮਿਲਣਾ ਸਾਨੂੰ।
ਹਾਂ ਹਾਂ ਉਹ ਨਹੀਂ ਮਿਲਣਾ।
ਹਾਂ, ਉਹ ਨਹੀਂ ਮਿਲਣਾ ਵੀ ਚੱਕਦੀ ਸਾਰੇ ਫਿਰ ਜੀਏ, ਸਾਨੂੰ ਨਹੀਂ ਮਿਲਣਾ ਉਹ।
ਹਾਂ ਹੂੰ
ਮੈਂ ਤਾਂ ਹੱਥ ਨੂੰ ਲੜ ਕੇ ਯਾਦ ਕਰਦੀ ਹਾਂ, ਇੱਧਰ ਝੱਕਦੇ ਇੱਧਰ ਵੀ ਫੋਟੋ, ਇੱਧਰ ਝੱਕਦੇ ਇੱਧਰ ਵੀ ਫੋਟੋ।
ਛੋਟੇ ਸਿੱਧੂ ਦੇ ਵਿੱਚੋਂ ਕਿਤੇ ਉਹ ਦੂਜੇ ਸਿੱਧੂ ਦੀ ਤਸਵੀਰ ਦਿਖਦੀ ਆ?
ਲੱਗਦੀ ਹੈ, ਲੱਗਦੀ ਹੈ ਮੈਨੂੰ।
ਲੱਗਦੀ ਆ।
ਹਾਂ, ਮੈਨੂੰ ਕਹਿੰਦਾ ਸੀ ਵੀ ਦੁਬਾਰੇ ਆਉਂਗਾ ਮੈਂ ਬੇਬੇ।
ਲ- ਆ ਗਿਆ ਫਿਰ?
ਆ ਗਿਆ, ਕਾਲਜਾ ਠਾਰ ਗਿਆ ਸਾਡਾ।
ਆ ਗਿਆ, ਕਾਲਜਾ ਠਰ ਗਿਆ।
ਹਾਂ, ਕਾਲਜਾ ਠਰ ਗਿਆ, ਪਰ ਸਰਕਾਰ ਨੇ ਮਦਦ ਨਹੀਂ ਕਰੀ। ਬਣਾ ਦਿੰਦਾ ਪੰਜਾਬ ਨੂੰ ਜੇ ਉਹ ਜਿੱਤ ਜਾਂਦਾ, ਜਿਉਂਦਾ ਰਹਿੰਦਾ ਨਾ, ਪੰਜਾਬ ਨੂੰ ਬਣਾ ਦਿੰਦਾ।
ਹਾਂ, ਜੇ ਜਿਉਂਦਾ ਰਹਿੰਦਾ।
ਮਾਨਸਾ ਜ਼ਿਲ੍ਹੇ ਨੂੰ ਤਾਂ ਪੱਕਾ ਹੀ ਬਣਾ ਦਿੰਦਾ।
ਹਾਂ,
ਹਾਂ, ਮਾਨਸਾ ਜ਼ਿਲ੍ਹੇ ਨੂੰ ਤਾਂ ਉਹ ਪੱਕਾ ਹੀ ਬਣਾ ਦਿੰਦਾ।
ਫਿਰ ਮਾਂ ਉਹਨੂੰ ਦੇਖ ਮਾਰਤਾ ਹਨਾ, ਇਨਸਾਫ ਨਹੀਂ ਮਿਲਿਆ। ਇਨਸਾਫ ਕਿਉਂ ਨਹੀਂ ਮਿਲਿਆ? ਕੀ ਲੱਗਦਾ ਕਾਹਤੋਂ ਨਹੀਂ ਮਿਲਿਆ?
ਕੀ ਪਤਾ, ਕੀ ਪਤਾ ਕੀ ਨਹੀਂ ਮਿਲਿਆ ਤੀ।
ਕਿ ਸਰਕਾਰਾਂ 'ਚ ਹੀ ਘਾਟ ਹੈ ਕੋਈ?
ਹਾਂ, ਸਰਕਾਰਾਂ 'ਚ ਹੀ ਘੱਟ ਹੋ ਗਈ ਜਦੋਂ ਮਿਲਿਆ ਨਹੀਂ।
ਹੂੰ ਹੁਣ ਕਹਿੰਦੇ ਉਹਦਾ ਪਿਓ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਦੀ ਅ, ਚੋਣ ਲੜਨ ਜਾ ਰਿਹਾ।
ਹੂੰ
ਕੀ ਲੱਗਦਾ ਕਿ ਉਦੋਂ ਇਨਸਾਫ ਮਿਲ ਜੂ ਫਿਰ ਪੁੱਤ ਨੂੰ?
ਹੂੰ ਹਾਂ, ਜਿੱਤੂਗਾ, ਜਿੱਤੂਗਾ ਪੁੱਤ।
ਹੂੰ ਜਿੱਤੂਗਾ।
ਹਾਂ, ਜਿੱਤੂਗਾ ਪੱਕਾ।